ਯਿਸੂ ਮਸੀਹ ਕਾਫਰਨਾਮ ਪਿੰਡ ਦੇ ਵਿੱਚ ਜਾ ਰਹੇ ਨੇ। ਪ੍ਰਭੂ ਯਿਸੂ ਮਸੀਹ prachar ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਕਾਫਰਨਾਮ ਪਿੰਡ ਦੇ ਵਿੱਚ ਜਾ ਰਹੇ ਨੇ, ਤਾਂ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋ ਗਏ ਪ੍ਰਭੂ ਯਿਸੂ ਮਸੀਹ ਦਾ prachar ਸੁਣਨ ਦੇ ਲਈ। ਬਹੁਤ ਸਾਰੇ ਲੋਕ ਉਸ ਜਗ੍ਹਾ ਦੇ ਉੱਤੇ ਇਕੱਠੇ ਹੋ ਗਏ। ਉੱਥੇ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਸੀਗੀ ਜਿੱਥੇ ਪ੍ਰਭੂ ਯਿਸੂ ਮਸੀਹ prachar ਕਰਨ ਲੱਗ ਰਹੇ ਸੀਗੇ। ਉੱਥੇ ਪੈਰ ਧਰਨ ਨੂੰ ਜਗ੍ਹਾ ਵੀ ਨਹੀਂ ਸੀ ਜਿੱਥੇ ਪ੍ਰਭੂ ਯਿਸੂ ਮਸੀਹ prachar ਕਰਨ ਲੱਗ ਰਹੇ ਸੀਗੇ। ਤਾਂ ਕੁਝ ਲੋਕ ਲੈ ਕੇ ਆ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਕੋਲ। ਕੁਝ ਲੋਕ ਪ੍ਰਭੂ ਯਿਸੂ ਮਸੀਹ ਦੇ ਕੋਲ ਅਧਰੰਗੀ ਨੂੰ ਲੈ ਕੇ ਆ ਰਹੇ ਨੇ। ਤਾਂ ਉਹਨਾਂ ਨੇ ਭੀੜ ਨੂੰ ਦੇਖ ਕੇ ਭੀੜ ਨੂੰ ਦੇਖ ਕੇ ਪ੍ਰਭੂ ਯਿਸੂ ਮਸੀਹ ਦੇ ਕੋਲ ਉਸ ਅਧਰੰਗੀ ਨੂੰ ਲੈ ਕੇ ਨਾ ਜਾ ਸਕੇ। ਉੱਥੇ ਬਹੁਤ ਸਾਰੀ ਭੀੜ ਹੋ ਰਹੀ ਹੈ, ਉਸ ਭੀੜ ਨੂੰ ਦੇਖ ਕੇ ਪ੍ਰਭੂ ਯਿਸੂ ਮਸੀਹ ਦੇ ਕੋਲ ਉਸ ਅਧਰੰਗੀ ਨੂੰ ਨਾ ਲੈ ਕੇ ਜਾ ਸਕੇ। ਤਾਂ ਉਹਨਾਂ ਨੇ ਮਨ ਦੇ ਵਿੱਚ ਸੋਚਿਆ, ਉਹ ਮਨ ਦੇ ਵਿੱਚ ਸੋਚਣ ਲੱਗ ਰਹੇ ਨੇ ਵੀ ਅਸੀਂ ਇਸ ਅਧਰੰਗੀ ਨੂੰ ਪ੍ਰਭੂ ਯਿਸੂ ਮਸੀਹ ਦੇ ਕੋਲ ਕਿਵੇਂ ਲੈ ਕੇ ਜਾਈਏ। ਉਹ ਮਨ ਦੇ ਵਿੱਚ ਸੋਚਣ ਲੱਗ ਰਹੇ ਨੇ ਵੀ ਅਸੀਂ ਇਸ ਬੰਦੇ ਨੂੰ ਪ੍ਰਭੂ ਯਿਸੂ ਮਸੀਹ ਦੇ ਕੋਲ ਲੈ ਕੇ ਕਿਵੇਂ ਜਾਈਏ। ਤਾਂ ਤਾਂ ਉਹ ਛੱਤ ਦੇ ਉੱਤੇ ਚੜ੍ਹ ਗਏ ਵੀ ਇਸ ਨੂੰ ਅਸੀਂ ਨੇ ਪ੍ਰਭੂ ਯਿਸੂ ਮਸੀਹ ਦੇ ਕੋਲ ਲੈ ਕੇ ਜਾਣਾ, ਵੀ ਇਸ ਨੂੰ ਅਸੀਂ ਕਿਵੇਂ ਲੈ ਕੇ ਜਾਈਏ। ਤਾਂ ਉਹ ਛੱਤ ਦੇ ਉੱਤੇ ਚੜ੍ਹ ਗਏ। ਛੱਤ ਦੇ ਉੱਤੇ ਉਸ ਉਹਨਾਂ ਨੇ ਮੋਗਾ ਖੋਲ੍ਹਿਆ, ਛੱਤ ਨੂੰ ਪੱਟ ਲਿਆ ਉਹਨਾਂ ਨੇ। ਛੱਤ ਨੂੰ ਪੱਟ ਕੇ ਤਾਂ ਪ੍ਰਭੂ ਯਿਸੂ ਮਸੀਹ ਦੇ ਕੋਲ ਲਿਜਾਣ ਵਾਸਤੇ ਉਸ ਨੂੰ ਛੱਤ ਨੂੰ ਪੱਟ ਲਿਆ ਉਹਨਾਂ ਨੇ। ਤਾਂ ਉਹਨਾਂ ਨੇ ਛੱਤ ਨੂੰ ਪੱਟਿਆ ਹੋਇਆ, ਤਾਂ ਪ੍ਰਭੂ ਯਿਸੂ ਮਸੀਹ ਦੇ ਕੋਲ ਲਿਜਾਣ ਵਾਸਤੇ ਉਹਨਾਂ ਨੇ ਚਾਰੇ ਖੂਨ ਕੂੰਜਿਆਂ ਦੇ ਉੱਤੇ ਰੱਸੀਆਂ ਬੰਨ੍ਹ ਲਈਆਂ। ਚਾਰੇ ਖੂੰਜਿਆਂ ਦੇ ਉੱਤੇ ਉਹਨਾਂ ਨੇ ਰੱਸੀਆਂ ਬੰਨ੍ਹ ਕੇ ਤਾਂ ਉਹ ਪ੍ਰਭੂ ਯਿਸੂ ਮਸੀਹ ਦੇ ਕੋਲ ਲੈ ਕੇ ਲੈ ਗਏ ਉਸ ਨੂੰ। ਜਿੱਥੇ ਪ੍ਰਭੂ ਯਿਸੂ ਮਸੀਹ ਉਸ ਕਮਰੇ ਦੇ ਵਿੱਚ prachar ਕਰ ਰਹੇ ਸੀਗੇ, ਤਾਂ ਉਸ ਕਮਰੇ ਦੇ ਵਿੱਚ ਉਸ ਨੂੰ ਪ੍ਰਭੂ ਯਿਸੂ ਮਸੀਹ ਦੇ ਕੋਲ ਲੈ ਕੇ ਜਾ ਲੈ ਗਏ ਉਸ ਨੂੰ ਰੱਸੀਆਂ ਬੰਨ੍ਹ ਕੇ। ਜਿਹੜਾ ਉਹਨਾਂ ਨੇ ਛੱਤ ਦੇ ਵਿੱਚ ਮੋਗਾ ਖੋਲ੍ਹਿਆ ਸੀਗਾ, ਤਾਂ ਚਾਰੇ ਖੂਨਿਆਂ ਖੂੰਜਿਆਂ ਦੇ ਉੱਤੇ ਰੱਸੀਆਂ ਬੰਨੀਆਂ ਉਹਨਾਂ ਨੇ, ਤਾਂ ਉਹ ਪ੍ਰਭੂ ਯਿਸੂ ਮਸੀਹ ਦੇ ਕੋਲ ਲੈ ਗਏ। ਤਾਂ ਪ੍ਰਭੂ ਯਿਸੂ ਮਸੀਹ ਉਹਨਾਂ ਨੂੰ ਕਹਿ ਰਿਹਾਗਾ, ਉਸ ਅਧਰੰਗੀ ਨੂੰ ਕਹਿ ਰਿਹਾ ਪ੍ਰਭੂ ਯਿਸੂ ਮਸੀਹ, ਪ੍ਰਭੂ ਯਿਸੂ ਮਸੀਹ ਉਸ ਅਧਰੰਗੀ ਨੂੰ ਕਹਿ ਰਿਹਾ, ਪੁੱਤ ਕਹਿੰਦਾ ਤੇਰੇ ਪਾਪ ਕੀ ਹੋ ਗਏ, ਮਾਫ ਹੋ ਗਏ। ਪੁੱਤ ਕਹਿੰਦਾ ਤੇਰੇ ਪਾਪ ਕੀ ਮਾਫ ਹੋ ਗਏ, ਕਹਿੰਦਾ ਤੂੰ ਆਪਦੀ ਮੰਜੀ ਚੁੱਕ ਤੇ ਚੱਲ ਫਿਰ। ਪ੍ਰਭੂ ਯਿਸੂ ਮਸੀਹ ਉੱਥੇ ਕਹਿ ਰਿਹਾ, ਕਹਿੰਦਾ ਤੂੰ ਆਪਦੀ ਮੰਜੀ ਚੱਕ ਤੇ। ਜਿੰਨੇ ਵੀ ਉਸ ਜਗ੍ਹਾ ਦੇ ਉੱਤੇ ਲੋਕ ਬੈਠੇ ਸੀਗੇ, ਤਾਂ ਆਪਦੇ ਮਨ ਦੇ ਵਿੱਚ ਵਿਚਾਰ ਲੈ ਕੇ ਆ ਰਹੇ ਨੇ ਵੀ ਇਹ ਕਿਸ ਹੱਕ ਦੇ ਨਾਲ ਕਹਿ ਰਿਹਾ ਇਹਨਾਂ ਨੂੰ ਤੂੰ ਆਪਦੀ ਮੰਜੀ ਚੱਕ ਤੇ ਤੇਰੇ ਪਾਪ ਮਾਫ ਹੋ ਗਏ। ਤਾਂ ਉੱਥੇ ਪ੍ਰਭੂ ਯਿਸੂ ਮਸੀਹ ਉਹਨਾਂ ਨੂੰ ਕਹਿ ਰਿਹਾ, ਮੇਰੇ ਕੋਲ ਕਹਿੰਦਾ ਪਾਪ ਮਾਫ ਕਰਨ ਦਾ ਅਧਿਕਾਰ ਹੈਗਾ ਗਾ ਕਹਿੰਦਾ। ਤਾਂ ਉਸ ਜਗ੍ਹਾ ਦੇ ਉੱਤੇ ਉਸ ਅਧਰੰਗੀ ਨੇ ਨਜਾਤ ਪਾਈ। ਉਸ ਜਗ੍ਹਾ ਦੇ ਉੱਤੇ ਬਹੁਤ ਸਾਰੀ ਭੀੜ ਹੋ ਰਹੀ ਸੀ, ਫੇਰ ਵੀ ਉਹ ਉਹਨਾਂ ਦਾ ਵਿਸ਼ਵਾਸ ਦੇਖੋ ਕਿੱਡਾ ਸੀਗਾ। ਬਹੁਤ ਸਾਰੀ ਭੀੜ ਸੀ, ਤਾਂ ਉਹ ਫੇਰ ਵੀ ਸੋਚਣ ਲੱਗ ਰਹੇ ਨੇ ਵੀ ਇਸ ਅਧਰੰਗੀ ਨੂੰ ਪ੍ਰਭੂ ਯਿਸੂ ਮਸੀਹ ਦੇ ਕੋਲ ਕਿਵੇਂ ਲੈ ਕੇ ਜਾਈਏ। ਤਾਂ ਉਹਨਾਂ ਨੇ ਸੱਤ ਨੂੰ ਪੱਟ ਲਿਆ। ਸੱਤ ਨੂੰ ਪੱਟ ਕੇ ਪ੍ਰਭੂ ਯਿਸੂ ਮਸੀਹ ਦੇ ਕੋਲ ਲੈ ਗਏ ਉਸ ਅਧਰੰਗੀ ਨੂੰ। ਤਾਂ ਪ੍ਰਭੂ ਯਿਸੂ ਮਸੀਹ ਨੇ ਉਸ ਅਧਰੰਗੀ ਨੂੰ ਕਿਹਾ, ਪੁੱਤ, ਤੇਰੇ ਪਾਪ ਅੱਜ ਤੋਂ ਕੀ ਹੋ ਗਏ? ਮਾਫ ਹੋ ਗਏ। ਤੇਰੀ ਬਿਮਾਰੀ ਤੋਂ ਤੈਨੂੰ ਕੀ ਮਿਲ ਗਈ? ਕਹਿੰਦਾ ਨਜਾਤ ਮਿਲ ਗਈ। ਪ੍ਰਭੂ ਯਿਸੂ ਮਸੀਹ ਕਹਿ ਰਿਹਾ ਉਸ ਅਧਰੰਗੀ ਨੂੰ। ਉਹਨਾਂ ਦਾ ਵਿਸ਼ਵਾਸ ਦੇਖੋ ਕਿੱਡਾ ਸੀਗਾ, ਉਹ ਪ੍ਰਭੂ ਯਿਸੂ ਮਸੀਹ ਦੇ ਕੋਲ ਉਸ ਅਧਰੰਗੀ ਨੂੰ ਲੈ ਕੇ ਆਏ। ਬਹੁਤ ਸਾਰੀ ਭੀੜ ਸੀ ਉਸ ਜਗ੍ਹਾ ਦੇ ਉੱਤੇ, ਪਰ ਫੇਰ ਵੀ ਉਹਨਾਂ ਦਾ ਵਿਸ਼ਵਾਸ ਦੇਖੋ ਕਿੱਡਾ ਸੀ, ਉਸ ਅਧਰੰਗੀ ਨੂੰ ਪ੍ਰਭੂ ਯਿਸੂ ਮਸੀਹ ਦੇ ਕੋਲ ਲੈ ਕੇ ਆ ਗਏ। ਬਹੁਤ ਸਾਰੀ ਭੀੜ ਸੀ ਉਸ ਜਗ੍ਹਾ ਦੇ ਉੱਤੇ ਵੀ ਅਸੀਂ ਇਸ ਨੂੰ, ਇਸ ਅਧਰੰਗੀ ਨੂੰ ਪ੍ਰਭੂ ਯਿਸੂ ਮਸੀਹ ਦੇ ਕੋਲ ਕਿਵੇਂ ਲੈ ਕੇ ਜਾਈਏ। ਤਾਂ ਉਹਨਾਂ ਨੇ ਸੱਤ ਨੂੰ ਪੱਟ ਲਿਆ। ਉਹਨਾਂ ਦਾ ਵਿਸ਼ਵਾਸ ਕਿੱਡਾ ਸੀਗਾ, ਤਾਂ ਉਹਨਾਂ ਨੇ ਸੱਤ ਨੂੰ ਪੱਟਿਆ, ਪ੍ਰਭੂ ਯਿਸੂ ਮਸੀਹ ਦੇ ਕੋਲ ਲੈ ਗਏ। ਤਾਂ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਉਹਨਾਂ ਨੂੰ ਕਿਹਾ, ਪ੍ਰਭੂ ਯਿਸੂ ਮਸੀਹ ਨੇ ਅਧਰੰਗੀ ਨੂੰ ਕਿਹਾ, ਕਹਿੰਦਾ ਤੇਰੇ ਪਾਪ ਕੀ ਹੋ ਗਏ? ਮਾਫ ਹੋ ਗਏ। ਤੈਨੂੰ ਪਾਪਾਂ ਤੋਂ ਕੀ ਮਿਲ ਗਈ? ਨਜਾਤ ਮਿਲ ਗਈ। ਪ੍ਰਭੂ ਯਿਸੂ ਮਸੀਹ ਕਹਿ ਰਿਹਾ ਉਹਨੂੰ। ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਗੋਡ ਬਲੈਸ you.